ਲੈ ਪੁੱਤ, ਬਹਿ ਸਾਈਕਲ ਤੇ, ਮੈਂ ਮਗਰੋਂ ਫੜਦੀ ਆ।
ਲੈ ਫੜ ਬੁੜੀਏ ਆਪਣੇ ਕੱਪੜੇ ਤੇ ਚੱਲ ਹੁਣ ਆਪਣੇ ਦੂਜੇ ਮੁੰਡੇ ਕੋਲ ਜਾ। ਸਾਡੇ ਵੱਲ ਤੇਰੇ ਛੇ ਮਹੀਨੇ ਪੂਰੇ ਹੋ ਗਏ ਆ।
ਪੁੱਤ, ਮੈਂ ਉਧਰ ਗਈ ਸੀ, ਉਹਨਾਂ ਦੇ ਘਰ ਜਿੰਦਰਾ ਵੱਜਾ ਸੀ। ਮੈਨੂੰ ਲੱਗਦਾ ਉਹਦੀ ਸੱਸ ਠੀਕ ਨਹੀਂ ਆ, ਉਹ ਸਹੁਰੇ ਗਿਆ ਵਾ। ਪੁੱਤ, ਜਦੋਂ ਉਹ ਵਾਪਸ ਆ ਜਾਣਗੇ ਨਾ, ਉਦੋਂ ਮੈਂ ਚੱਲ ਜੂੰਗੀ, ਓਨਾ ਚਿਰ ਤੁਹਾਡੇ ਘਰ ਰੁਕ ਜਾਨੀ ਆ।
ਨਾ ਅਸੀਂ ਤੁਹਾਡਾ ਠੇਕਾ ਲਿਆ ਵਾ? ਉਹ ਤਾਂ ਆਪਣੇ ਸਹੁਰੇ ਜਾ ਕੇ ਬੈਠਾ ਤੇ ਤੁਹਾਨੂੰ ਅਸੀਂ ਇੱਥੇ ਰੱਖ ਲਈਏ। ਨਾਲੇ ਜਦੋਂ ਤੁਹਾਨੂੰ ਛੇ ਛੇ ਮਹੀਨੇ ਰੱਖਣ ਦੀ ਗੱਲ ਹੋਈ ਵਾ ਤੇ ਉਹ ਘਰੋਂ ਕਿੱਦਾਂ ਚੱਲ ਗਏ? ਸਾਡੇ ਵੱਲ ਤੁਹਾਡੇ ਛੇ ਮਹੀਨੇ ਪੂਰੇ ਹੋ ਗਏ ਆ, ਹੁਣ ਸਾਨੂੰ ਛੇ ਮਹੀਨੇ ਆਪਣੀ ਸ਼ਕਲ ਨਾ ਦਿਖਾਇਓ।
ਪੁੱਤ, ਵਾਹਿਗੁਰੂ ਤੋਂ ਡਰ, ਮੈਂ ਤੇਰੇ ਘਰ ਵਾਲੇ ਦੀ ਮਾਂ ਆ।
ਉਹ ਤੁਸੀਂ ਕੀ ਰੌਲਾ ਪਾਇਆ ਸਵੇਰ ਤੋਂ ਹੀ ਹੈ?
ਪੁੱਤ, ਮੈਂ ਤੇ ਕੋਈ ਰੋਲਾ ਨਹੀਂ ਪਾਇਆ। ਮੈਂ ਤੇ ਤੇਰੀ ਘਰ ਵਾਲੀ ਨੂੰ ਇਹ ਆਖਣੀ ਆ, ਜੇ ਛੇ ਮਹੀਨਿਆਂ ਤੋਂ ਦੋ ਚਾਰ ਦਿਨ ਵੱਧ ਰੋਟੀ ਖਾ ਲੂੰਗੀ ਤੇ ਕੀ ਫਰਕ ਪੈ ਚੱਲਿਆ?
ਵੇਖ ਮਾਤਾ, ਪੂਰੇ ਛੇ ਮਹੀਨੇ ਤੈਨੂੰ ਰੱਜ ਕੇ ਰੋਟੀ ਪਾਣੀ ਦਿੱਤਾ ਆ, ਤੇਰੀ ਚੰਗੀ ਤਰ੍ਹਾਂ ਸੇਵਾ ਕੀਤੀ ਆ। ਹੁਣ ਦੂਜੇ ਵਾਲੇ ਦੀ ਵਾਰੀ ਆ, ਉਹ ਤੈਨੂੰ ਸਾਂਭਣਗੇ। ਸਾਡੇ ਘਰੋਂ ਜਾ, ਆ ਹੱਥ ਜੋੜੇ ਤੇਰੇ ਅੱਗੇ।
ਡੈਡੀ ਜੀ, ਮੰਮੀ ਜੀ, ਮੈਨੂੰ ਨਾ ਬਹੁਤ ਡਰ ਜਿਹਾ ਲੱਗਣ ਡਿਆ ਵਾ।
ਮੇਰੇ ਪੁੱਤ ਨੂੰ ਕਿਹੜੀ ਗੱਲ ਦਾ ਡਰ ਲੱਗਣ ਡਿਆ ਵਾ?
ਮੰਮੀ ਜੀ, ਜਦੋਂ ਤੁਸੀਂ ਦੋਵੇਂ ਬੁੱਢੇ ਹੋ ਗਏ, ਜਦੋਂ ਮੇਰੀ ਛੇ ਮਹੀਨਿਆਂ ਦੀ ਵਾਰੀ ਮੁੱਕ ਜਾ ਕਰੂਗੀ ਤੁਹਾਨੂੰ ਰੱਖਣ ਦੀ, ਫਿਰ ਤੁਸੀਂ ਕਿਹਦੇ ਕੋਲ ਰਿਹਾ ਕਰੋਗੇ? ਕਿਉਂਕਿ ਮੈਂ ਤਾਂ ਇਕੱਲਾ ਵਾਂ, ਮੇਰਾ ਹੋਰ ਕੋਈ ਭਰਾ ਵੀ ਨਹੀਂ ਹੈਗਾ।
ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ।
ਮੰਮੀ ਜੀ, ਮੈਨੂੰ ਵੀ ਮਾਫ ਕਰ ਦਿਓ, ਮੈਂ ਤੁਹਾਨੂੰ ਬਹੁਤ ਮਾੜਾ ਚੰਗਾ ਬੋਲਿਆ।
ਮੰਮੀ ਜੀ, ਮੇਰੇ ਤੋਂ ਅੱਜ ਬਹੁਤ ਵੱਡੀ ਗਲਤੀ ਹੋ ਚੱਲੀ ਸੀ। ਪਤਾ ਨਹੀਂ ਅਸੀਂ ਕਿਉਂ ਭੁੱਲ ਜਾਂਦੇ ਆ ਕਿ ਇੱਕ ਮਾਂ ਜਦੋਂ ਦੋ ਮੁੰਡਿਆਂ ਨੂੰ ਪਾਲ ਸਕਦੀ ਆ ਤੇ ਦੋ ਮੁੰਡੇ ਇੱਕ ਮਾਂ ਨੂੰ ਨਹੀਂ ਸਾਂਭ ਸਕਦੇ। ਅੱਜ ਤੋਂ ਤੁਸੀਂ ਛੇ ਮਹੀਨੇ ਨਹੀਂ, ਹਮੇਸ਼ਾ ਹੀ ਸਾਡੇ ਘਰੇ ਰਹੋਗੇ, ਸਾਡੇ ਨਾਲ ਰਹੋਗੇ।
ਮੰਮੀ ਜੀ, ਤੁਸੀਂ ਹੁਣ ਕਿਤੇ ਨਹੀਂ ਜਾਣਾ, ਸਾਡੇ ਨਾਲ ਘਰੇ ਵਾਪਸ ਚਲੋ।
ਚਲੋ ਮੰਮੀ ਜੀ, ਘਰੇ ਚਲੋ।